ਸੁਆਮੀ ਕੋ ਗ੍ਰਿਹੁ ਜਿਉ ਸਦਾ ਸੁਆਨ ਤਜਤ ਨਹੀਂ ਨਿਤ। ਨਾਨਕ ਇਹ ਬਿਧ ਹਰ ਭਜੋ ਇਕ ਮਨ ਹੋਏ ਇਕ ਚਿੱਤ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ 45ਵੇਂ ਸ਼ਲੋਕ ਰਾਹੀਂ ਜੋ ਉਪਦੇਸ਼ ਦ੍ਰਿੜ ਕਰਵਾ ਰਹੇ ਨੇ, ਸੁਆਮੀ ਕੋ ਗ੍ਰਿਹੁ ਜਿਉ ਸਦਾ ਸੁਆਨ ਤਜਤ ਨਹੀਂ ਨਿਤ। ਸਤਿਗੁਰੂ ਜੀ ਇੱਕ ਉਦਾਹਰਣ ਦੇ ਕੇ ਮਨੁੱਖ ਨੂੰ ਸਮਝਾਉਂਦੇ ਹਨ ਕਿ ਜਿਵੇਂ ਇੱਕ ਮਾਲਕ ਦਾ ਪਾਲਿਆ ਹੋਇਆ ਪਾਲਤੂ ਕੁੱਤਾ ਆਪਣੇ ਮਾਲਕ ਦੇ ਦਰ ਨੂੰ ਕਦੇ ਨਹੀਂ ਛੱਡਦਾ ਤੇ ਬੜੀ ਵਫਾਦਾਰੀ ਨਿਭਾਉਂਦਾ ਹੈ, ਆਪਣੇ ਤੇ ਬੇਗਾਨੇ ਦੀ ਪਹਿਚਾਣ ਰੱਖਦਾ ਹੈ ਤੇ ਕਦੇ ਮਾਲਕ ਦੀ ਮਰਜ਼ੀ ਦੇ ਵਿਰੁੱਧ ਨਹੀਂ ਜਾਂਦਾ। ਅੱਗੇ ਆਖਦੇ ਨੇ, ਨਾਨਕ ਇਹ ਬਿਧ ਹਰ ਭਜੋ ਇੱਕ ਮਨ ਹੋਏ ਇੱਕ ਚਿੱਤ। ਸਤਿਗੁਰੂ ਜੀ ਉੱਤੇ ਵਾਲੀ ਉਦਾਹਰਣ ਦੇ ਕੇ ਮਨੁੱਖ ਨੂੰ ਉਪਦੇਸ਼ ਦਿੰਦੇ ਆਖਦੇ ਨੇ ਕਿ ਹੇ ਭਾਈ, ਇਸੇ ਤਰ੍ਹਾਂ ਮਨ ਚਿੱਤ ਕਰਕੇ ਇੱਕ ਹੋ ਕੇ ਰੱਬ ਦੀ ਯਾਦ ਵਿੱਚ ਜੁੜਿਆ ਕਰੋ, ਜਿਵੇਂ ਇੱਕ ਮਾਲਕ ਦੇ ਦਰ ਦਾ ਵਫਾਦਾਰ ਕੁੱਤਾ ਹੈ, ਜਿਹੜਾ ਕਿ ਕਿਸੇ ਤਰ੍ਹਾਂ ਦੇ ਹਾਲਾਤਾਂ ਵਿੱਚ ਵੀ ਮਾਲਕ ਦਾ ਦਰ ਨਹੀਂ ਛੱਡਦਾ। ਬੰਦੇ ਨੂੰ ਵੀ ਰੱਬ ਦੇ ਦਰ ਨਾਲ ਇਸੇ ਤਰ੍ਹਾਂ ਜੁੜਨਾ ਚਾਹੀਦਾ ਹੈ। ਉਸ ਦੇ ਹੁਕਮ, ਉਸ ਦੀ ਰਜ਼ਾ ਵਿੱਚ ਰਾਜ਼ੀ ਰਹਿਣ ਵਾਲਾ ਹੀ ਉਸ ਅਕਾਲ ਪੁਰਖ ਦਾ ਵਫਾਦਾਰ ਅਖਵਾਉਂਦਾ ਹੈ। ਇਸ ਕਰਕੇ ਇੱਕ ਅਕਾਲ ਪੁਰਖ ਦੇ ਦਰ ਦੇ ਨਾਲ ਵਫਾਦਾਰੀ ਦੇ ਨਾਲ ਜੁੜ ਕੇ ਹੀ ਆਪਣੇ ਆਪ ਨੂੰ ਸਮਰਪਿਤ ਕਰਨਾ ਚਾਹੀਦਾ ਹੈ।